ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਦੀ ਜਿਹੜੀ ਗੱਲਬਾਤ ਉਹ ਕਰ ਰਿਹਾ ਕਿ ਸਵੇਰੇ ਮੈਂ ਵੀਡੀਓ ਸੁਣੀ ਸੂਬੇਦਾਰ ਸਨਾਜ ਸਿੰਘ ਜੀ, ਉਹ ਮਾਰਕੀਟ ਕਮੇਟੀ ਚੇਅਰਮੈਨ ਆ ਹਨ ਤੇ ਜਿਨ੍ਹਾਂ ਨੇ ਪਿੰਡ ਦਾ ਜਿਹੜਾ ਉਹ ਵਡਾਲੇ ਜੌਹਲ ਦਾ ਜਿਹੜਾ ਉਹ ਕੰਮ ਕਰਵਾਇਆ ਹੈ, ਉਹਦੇ ਸੰਬੰਧ ਵਿੱਚ ਇਹ ਜਿਹੜੀ ਮੈਂ ਗੱਲ ਕਰਨੀ ਚਾਹੁੰਦਾ ਹਾਂ ਕਿ ਜਿਸ ਤਰ੍ਹਾਂ ਕਿ ਆਪ ਜੀ ਨੇ ਇਹ ਕੰਮ ਕਰਵਾਇਆ ਤਾਂ ਬਹੁਤ ਵਧੀਆ, ਜੋ ਵੀ ਕੀਤਾ ਆ ਵਧੀਆ ਕੀਤਾ ਆ, ਪਰ ਇਹ ਕੰਮ ਹੋਣ ਦਾ ਉਪਰਾਲਾ ਹੋਇਆ ਕਿਵੇਂ ਆ? ਕਿਉਂਕਿ ਆਪ ਦਾ ਧਿਆਨ ਇਸ ਗੱਲ ਦਿਵਾਉਣ ਵਾਲ ਜਿਹੜੀ ਤੁਸੀਂ ਵੀਡੀਓ ਦੀ ਗੱਲ ਕੀਤੀ ਆ ਕਿ ਲੋਕੀ ਵੀਡੀਓ ਪਾ ਦਿੰਦੇ ਆ, ਉਹਨਾਂ ਲੋਕਾਂ ਨੇ ਵੀਡੀਓ 'ਚ ਉਹਨਾਂ ਨੇ ਜਿਹੜੇ ਹਿੰਮਤੀ ਲੋਕ ਨੇ ਉਹਨਾਂ ਨੇ ਤੁਹਾਡੇ ਤੱਕ ਆਵਾਜ਼ ਪਹੁੰਚਾਉਣ ਦੀ, ਤੁਹਾਡੀ ਸਰਕਾਰ ਤੱਕ ਆਵਾਜ਼ ਪਹੁੰਚਾਉਣ ਦੀ ਇਹ ਹਿੰਮਤ ਰੱਖੀ ਆ ਕਿ ਆਹ ਪਿੰਡ ਦਾ ਜਿਹੜਾ ਕੰਮ ਆ, ਇਹ ਛੱਪੜ ਆ ਜਿਹੜਾ, ਇਹਦੇ ਉੱਤੇ ਜਿਹੜਾ ਕੰਮ ਕਰਵਾਇਆ ਜਾਣਾ ਹੈ। ਪਾਣੀ ਨਿਕਾਸੀ ਨਾ ਹੋਣ ਕਰਕੇ ਲੋਕਾਂ ਨੇ ਜਿਹੜੀ ਇਹ ਉਹਨਾਂ ਨੌਜਵਾਨਾਂ ਨੇ ਜਿਹੜੀ ਵੀਡੀਓ ਪਾਈ ਆ, ਮੈਂ ਉਹਨਾਂ ਦਾ ਵੀ ਬੜਾ ਧੰਨਵਾਦ ਕਰਦਾ ਹਾਂ ਕਿ ਚਲੋ ਉਹਨਾਂ ਲੋਕਾਂ ਨੇ ਵੀਡੀਓ ਪਾਈ ਤੇ ਤੁਹਾਡਾ ਜਿਹੜਾ ਧਿਆਨ ਆ ਉਹ ਇਸ ਵਾਸਤੇ ਤਾਂ ਹੀ ਆਪ ਜੀ ਦੇ ਧਿਆਨ ਵਿੱਚ ਆਇਆ ਕਿ ਪਿੰਡ ਦੇ ਛੱਪੜ ਦਾ ਪਾਣੀ ਜਿਹੜਾ ਉਹ ਘਟਾਉਣਾ ਤੇ ਕਿਵੇਂ ਕਰਨਾ। ਠੀਕ ਆ, ਦੇਰੀ ਹੋਈ, ਠੇਕੇਦਾਰ ਨੇ ਕੀਤੀ, ਪੂਰੇ ਨਹੀਂ ਪਾਏ ਤੇ ਆਪ ਦੇ ਸਹਿਯੋਗੀਆਂ ਨੇ ਹੁਣ ਉਹ ਵੀਡੀਓ ਪੈਣ ਦੇ ਕਾਰਨ ਕਰਕੇ ਹੀ ਇਹ ਸਾਰੇ ਜਿਹੜੇ ਉਪਰਾਲੇ ਕਰਕੇ ਤੇ ਪਿੰਡ ਦੇ ਵਿੱਚ ਜੋ ਪੋਰੇ ਪਵਾਏ, ਠੇਕੇਦਾਰ ਨੇ ਦੇਰੀ ਕੀਤੀ ਤੇ ਆਪ ਦੇ ਸਹਿਯੋਗੀਆਂ ਨੇ ਇਹ ਸਹਿਯੋਗ ਕਰਕੇ ਤਾਂ ਉਹਦੇ ਉੱਤੇ ਇਹ ਜਿਹੜੀ ਕਾਰਵਾਈ ਆ ਇਹ ਕੀਤੀ ਆ ਤਾਂ ਕਿ ਪਿੰਡ ਦੇ ਛੱਪੜ ਦਾ ਜਿਹੜਾ ਉਹ ਪਾਣੀ ਆ ਕਿਸੇ ਤਰ੍ਹਾਂ ਬਾਹਰ ਨਿਕਾਸੀ ਕੀਤਾ ਜਾ ਸਕੇ। ਬਹੁਤ ਵਧੀਆ ਕੀਤਾ, ਸ਼ਲਾਘਾ ਕਰਦਾ ਮੈਂ ਤੁਹਾਡੇ ਇਸ ਕੰਮ ਦੀ। ਪਰ ਇਹ ਕੰਮ ਹੋਇਆ ਕਿਵੇਂ? ਇਹ ਕੰਮ ਇਸੇ ਕਰਕੇ ਹੋਇਆ ਕਿ ਜਦੋਂ ਉਹਨਾਂ ਨੇ ਵੀਡੀਓ ਪਾਈ ਤਾਂ ਤੁਹਾਡਾ ਧਿਆਨ ਇੱਧਰ ਨੂੰ ਖਿੱਚਿਆ ਗਿਆ ਕਿ ਲੋਕ ਕੀ ਕਹਿਣਗੇ, ਹੈ ਨਾ, ਪਿੰਡ ਦੇ ਲੋਕ ਜਾਂ ਆਸ-ਪਾਸ ਦੇ ਲੋਕ ਕੀ ਕਹਿਣਗੇ ਕਿ ਆਪਣੇ ਪਿੰਡ ਦਾ ਕੰਮ ਨਹੀਂ ਕਰਵਾ ਸਕੇ ਤੇ ਦੂਜਿਆਂ ਦਾ ਕੀ ਕਰਾਉਣਾ। ਉਹ ਹਿੰਮਤ ਰੱਖਣ ਵਾਲੇ ਹੀ ਲੋਕ ਬੋਲ ਸਕਦੇ ਆ, ਹਿੰਮਤ ਰੱਖਣ ਵਾਲੇ ਹੀ ਲੋਕ ਕਹਿ ਸਕਦੇ ਆ।
ਕਿਉਂਕਿ ਸਰਕਾਰਾਂ, ਪੱਖੀ ਸਰਕਾਰਾਂ ਤੋਂ ਲੋਕ ਡਰਦੇ ਨੇ ਕਿ ਪਤਾ ਨਹੀਂ ਸਾਨੂੰ ਇਹਨਾਂ ਨੇ ਕੀ ਕਰ ਦੇਣਾ, ਜੇ ਕੱਲ੍ਹ ਨੂੰ ਕੋਈ ਕੰਮ ਲੈਣਾ ਤਾਂ ਸਾਨੂੰ ਇਹਨਾਂ ਨੇ ਸਿੱਧੇ ਮੂੰਹ ਬੋਲਣਾ ਕਿ ਨਹੀਂ ਬੋਲਣਾ। ਉਹ ਤਾਂ ਸਰਕਾਰਾਂ ਦੇ ਜਦੋਂ ਵਿਰੋਧ, ਚਲੋ ਜੇ ਸਰਕਾਰਾਂ ਹੈਗੀਆਂ ਤੇ ਸਰਕਾਰਾਂ ਦੇ ਵਿਰੋਧ ਹੈਗੇ ਨਾ, ਜੇ ਸਰਕਾਰਾਂ ਹੀ ਨਾ ਹੋਣ ਤੇ ਤੁਸੀਂ ਸਰਕਾਰ 'ਚ ਨਾ ਹੁੰਦੇ ਤੇ ਤੁਹਾਡਾ ਵਿਰੋਧ ਜਾਂ ਤੁਹਾਨੂੰ ਬੋਲ ਕੇ ਕੌਣ ਦੱਸਦਾ। ਉਹ ਇਹ ਜਿਹੜੀਆਂ ਗੱਲਾਂ ਨੇ, ਵੈਸੇ ਤਾਂ ਮੈਂ ਕਹਾਂ ਇਹ ਆਪਾਂ ਨੂੰ ਇਹ ਕਹਿਣਾ ਨਹੀਂ ਕਿ ਚਲੋ ਵੀਡੀਓ ਪਾਈ ਤੁਸੀਂ ਇਹ ਕਹਿਣਾ ਤੁਹਾਡੀ ਵੀਡੀਓ ਨੇ ਮੈਨੂੰ ਇਹ ਜਾਣਕਾਰੀ ਦਿੱਤੀ ਹੈ ਤੇ ਵਧੀਆ ਕੀਤੀ ਤੇ ਮੈਂ ਇਹਦੇ 'ਤੇ ਉਪਰਾਲਾ ਕਰ ਦਿੱਤਾ। ਇਹ ਨਹੀਂ ਕਹਿਣਾ ਚਾਹੀਦਾ ਕਿ ਵੀਡੀਓ ਪਾਉਂਦੇ ਲੋਕੀ, ਲੋਕੀ ਪਾਉਣਗੇ, ਜਿੱਥੇ ਕੰਮ ਨਹੀਂ ਹੋ ਰਿਹਾ ਉੱਥੇ ਪਾਉਣਗੇ। ਤੇ ਮੈਂ ਆਪ ਦੋਨਾਂ ਤਰਫਾਂ ਦੀ ਸ਼ਲਾਘਾ ਜ਼ਰੂਰ ਕਰਦਾ ਕਿ ਉਹਨਾਂ ਦੀ ਵੀਡੀਓ ਪਈ ਤੇ ਹੁਣ ਆਪ ਨੇ ਇਹ ਕੰਮ ਕਰਵਾਇਆ, ਤਾਂ ਹੀ ਕਰਵਾਇਆ ਨਾ ਜੇ ਉਹਨਾਂ ਦੀ ਵੀਡੀਓ ਪਈ ਤੇ, ਉੱਦਾਂ ਤਾਂ ਨਹੀਂ ਸੀ ਪੈਣਾ। ਇੱਥੇ ਹੀ ਵਧੀਆ ਉਪਰਾਲਾ ਕੀਤਾ, ਚਲੋ ਇਹ ਕੰਮ ਤੁਸੀਂ ਕਰਵਾ ਦਿੱਤਾ, ਫਿਰ ਆਪਣੇ ਪਿੰਡ ਦਾ ਹੀ ਕਰਵਾਇਆ, ਵਧੀਆ ਕੀਤਾ। ਉਹ ਇਸ ਤਰ੍ਹਾਂ ਦੇ ਕੰਮ ਹੋਰ ਵੀ ਹੋਣਗੇ, ਕਈ ਤਰ੍ਹਾਂ ਦੇ ਹੋਣਗੇ ਜਿਹੜੇ ਕਰਨੇ ਬਣਦੇ ਆ। ਸੋ ਆਪ ਨੂੰ ਹਰ ਤਰ੍ਹਾਂ ਦੇ ਕੰਮ ਜਿਹੜੇ ਆ ਉਹ ਸਮੇਂ ਦੇ ਨਾਲ ਹੀ ਕਰਾਉਣ ਦੇ ਵਿੱਚ ਸ਼ੋਭਾ ਦਿੰਦੇ ਨੇ। ਜੇ ਸਮੇਂ ਤੋਂ ਲੰਘ ਜਾਵੇ, ਜੇ ਲੋਕ ਬੋਲਣ ਤਾਂ ਫੇਰ ਇਹ ਕੰਮ ਕੀਤੇ ਜਾਣ ਤੇ ਉਹ ਸ਼ੋਭਾ ਨਹੀਂ ਬਣਦੀ। ਸ਼ੋਭਾ ਉਸੇ ਕੰਮ ਦੀ ਬਣਦੀ ਜੇ ਸਮੇਂ ਤੋਂ ਪਹਿਲਾਂ ਕੀਤਾ ਜਾਵੇ। ਵਧੀਆ ਕੀਤਾ, ਹੋਰ ਵਧੀਆ ਲੱਗਣਾ ਸੀ, ਕਿਉਂਕਿ ਤੁਸੀਂ ਤਾਂ ਜ਼ਿੰਮੇਵਾਰ ਜੇ ਸਰਕਾਰ ਦੇ ਅਹੁਦੇਦਾਰ ਦੇ ਵਿੱਚ ਤੁਹਾਨੂੰ ਸਰਕਾਰ ਨੇ ਜ਼ਿੰਮੇਵਾਰੀ ਦਿੱਤੀ ਹੈ, ਮਾਰਕੀਟ ਕਮੇਟੀ ਚੇਅਰਮੈਨ ਬਣੇ ਜੇ, ਤੇ ਚਲੋ ਵਧੀਆ ਕੀਤਾ। ਆਉਣ ਵਾਲੀ ਜਦੋਂ ਪੰਚਾਇਤਾਂ ਚੁਣੀਆਂ ਉਦੋਂ ਤਾਂ ਕੰਮ ਕਰਨਾ ਹੀ ਆ, ਜਿਹੜੀ ਵੀ ਪੰਚਾਇਤ ਆਊਗੀ ਉਹਨੂੰ ਸਰਕਾਰਾਂ ਨੇ ਹੀ ਫੰਡ ਦੇਣੇ ਆ ਤੇ ਦੇ ਕੇ ਕਰੋ ਕੰਮ ਕਰਵਾਏ ਜਾਣੇ ਆ। ਬਾਕੀ ਇਹ ਗੱਲ ਲੱਗਦੀ ਆ ਕਰਨੀ ਚਾਹੀਦੀ ਆ, ਤੇ ਜਿਹੜੇ ਲੋਕ ਕਰਦੇ ਨਹੀਂ ਤੇ ਉਹਨਾਂ ਦੇ ਜਿਹੜੇ ਪਿੰਡਾਂ ਦੇ ਕੰਮ ਪਛੜ ਜਾਂਦੇ ਨੇ, ਉਹਨਾਂ ਦੇ ਆਪਣੇ ਆਪ ਦੇ ਕੰਮ ਜਿਹੜੇ ਪਛੜ ਜਾਂਦੇ ਨੇ। ਹਾਂ, ਉਹਨਾਂ ਦਾ ਨੁਕਸਾਨ ਜ਼ਰੂਰ ਹੁੰਦਾ ਜਿਹੜੇ ਬੋਲਦੇ ਨੇ, ਨੁਕਸਾਨ ਇਹਨੇ ਇਸ ਕਿਸਮ ਦਾ ਨੁਕਸਾਨ ਹੁੰਦਾ ਵੀ ਜਿਹੜੇ ਸ਼ਾਇਦ ਸਰਕਾਰਾਂ ਤੋਂ ਕੋਈ ਕੰਮ ਲੈਣੇ ਹੁੰਦੇ, ਫਿਰ ਸਰਕਾਰਾਂ ਲਾਲ ਅੱਖਾਂ ਕੱਢ ਕੇ ਵੇਖਦੀਆਂ ਨੇ, ਸਰਕਾਰਾਂ ਲਾਲ ਅੱਖਾਂ ਕੱਢ ਕੇ ਵੇਖਦੀਆਂ ਨੇ। ਉਹ ਸਰਕਾਰਾਂ ਕਿਹੜੀਆਂ ਨੇ? ਐਮ ਐਲ ਏ, ਚੇਅਰਮੈਨ ਜਾਂ ਸਰਕਾਰ ਦੇ ਕੋਈ ਵੀ ਅਹੁਦੇਦਾਰ, ਅਧਿਕਾਰੀ ਜਾਂ ਪਾਰਟੀ ਦੇ ਜ਼ਿੰਮੇਵਾਰ ਬੰਦੇ ਜਿਹੜੇ ਹੁੰਦੇ ਆ, ਉਹਨਾਂ ਦਾ ਬਣਨ ਦੇ ਉੱਤੇ, ਸਮੇਂ ਦੇ ਉੱਤੇ, ਠੀਕ ਹੈ ਨਾ, ਪਹਿਲਾਂ ਕੁਝ ਨਜ਼ਰਾਂ ਅੱਖਾਂ ਵਾਲੀਆਂ ਹੋਰ ਹੁੰਦੀਆਂ, ਫਿਰ ਨਜ਼ਰਾਂ ਕੁਝ ਹੋਰ ਹੋ ਜਾਂਦੀਆਂ, ਕਿਉਂਕਿ ਜਿਹੜਾ ਅਹੁਦਿਆਂ ਦੇ ਉੱਤੇ ਜ਼ਿੰਮੇਵਾਰੀ ਆ ਜਾਂਦੀ ਆ, ਫਿਰ ਉਹ ਆਮ ਜਨਤਾ ਨੂੰ ਪਛਾਣਨ ਦੀ ਗੱਲ ਨਹੀਂ ਕਰਦੇ। ਤੇ ਪਛਾਣਨ ਦਾ ਕੰਮ ਕੋਈ ਕੋਈ ਕਰਦਾ ਜਿਹੜਾ ਕੋਈ ਆਪਣੇ ਆਪ 'ਚ ਨਾ ਰੱਖਦਾ ਹੈ, ਜਿਹੜਾ ਖੌਫ ਰੱਖਦਾ ਹੋਵੇ ਸਤਿਗੁਰੂ ਦਾ, ਠੀਕ ਆ ਜੀ। ਉਹੀ ਬੜੇ ਪ੍ਰੇਮ ਦੇ ਨਾਲ ਲੋਕਾਂ ਦੇ ਕੰਮ ਕਰਦੇ ਆ। ਪਰ ਤੁਹਾਡੇ ਵਰਗੇ ਲੋਕ ਤੇ ਚਲੋ ਆਪਣਿਆਂ ਦਾ ਕੀਤਾ ਨਾ ਭੁੱਲ ਜਾਂਦੇ ਆਪ ਹੀ, ਪਿਛਲਿਆਂ ਨੂੰ ਲਿਆ ਜਿਹੜੇ ਪਾਰਟੀ ਦੇ ਅਹੁਦੇਦਾਰ ਆਏ ਜਾਂ ਜਿਨ੍ਹਾਂ ਨੇ ਕੰਮ ਕੀਤਾ ਉਹਨਾਂ ਨੂੰ ਨਕਾਰ ਦਿੰਦੇ ਨੇ ਤੁਹਾਡੇ ਵਰਗੇ, ਉਹ ਇਸ ਕਰਕੇ ਵੀ ਦੁਖੀ ਹੋ ਕੇ ਬੋਲਦੇ ਨੇ। ਸੋ ਇੱਥੇ ਹੀ ਮੈਂ ਸਮਾਪਤੀ ਕਰਦਾ ਹਾਂ। ਮੇਰੇ ਪਿਆਰੋ, ਜੇ ਮੇਰੀ ਗੱਲਬਾਤ ਚੰਗੀ ਲੱਗੀ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਆਪਣਾ ਕਮੈਂਟ ਕਰਕੇ ਵੀ ਦੱਸੋ। ਇੱਥੇ ਸਮਾਪਤੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।